ਆਮ ਆਦਮੀ ਪਾਰਟੀ ਹਾਏ ਹਾਏ।
ਅੱਜ ਭਗਵੰਤ ਮਾਨ ਦੀ ਸਰਕਾਰ ਨੇ ਪੂਰੇ 3 ਸਾਲ ਖਤਮ ਕੀਤੇ ਨੇ ਔਰ ਜੋ ਸਥਿਤੀ ਅੱਜ ਪੰਜਾਬ ਦੀ ਹੈਗੀ ਹੈ, ਇੰਨੀ ਮਾੜੀ ਹੈ, ਨਾ ਕੋਈ ਲਾਅ ਐਂਡ ਆਰਡਰ ਹੈ, ਕੋਈ punjab sarkar ਕੋਲ ਪੈਸਾ ਨਹੀਂ ਹੈ, ਪਤਾ ਨਹੀਂ ਕਿੱਥੇ ਆਪਾਂ ਪਹੁੰਚਾਂਗੇ।
ਆਮ ਆਦਮੀ ਪਾਰਟੀ ਸਰਕਾਰ ਦੇ 3 ਸਾਲ ਜੋ ਉਹਨਾਂ ਨੇ ਨਾਕਾਮੀ ਕਰੀ ਹੈ, 3 ਸਾਲ 'ਚ ਜੋ ਉਹਨਾਂ ਨੇ ਝੂਠੇ ਵਾਅਦੇ ਕਰੇ ਹੈ, ਜੋ ਉਹਨਾਂ ਨੇ ਚੋਣ ਮੈਨੀਫੈਸਟੋ ਜਾਰੀ ਕੀਤਾ ਸੀਗਾ, ਉਹ ਉਹਨਾਂ ਵਿੱਚੋਂ ਜਿਹੜੇ ਵਾਅਦੇ ਸੀਗੇ ਕੁਝ ਵੀ ਪੂਰਾ ਨਹੀਂ ਕਰ ਪਾਏ। ਆਮ ਆਦਮੀ ਪਾਰਟੀ ਮੁਰਦਾਬਾਦ, ਮੁਰਦਾਬਾਦ।
ਅਸੀਂ ਪੁੱਛਣਾ ਚਾਹੁੰਦੇ ਹਾਂ, 2 ਸਾਲਾਂ 'ਚ ਤੁਸੀਂ ਕੀ ਕਰੋਗੇ?
ਭ੍ਰਿਸ਼ਟਾਚਾਰ ਜਿਹੜਾ ਸੀਗਾ ਇਹਨਾਂ ਦੀ ਸਰਕਾਰ ਦੇ ਵਿੱਚ ਇੰਨਾ ਵੱਧ ਚੁੱਕਿਆ ਹੈ, ਲੋਕਾਂ ਦੇ ਕੰਮ ਨਹੀਂ ਹੋ ਰਹੇ, ਕੁਝ ਨਹੀਂ ਹੋ ਰਿਹਾ। ਸਭ ਤੋਂ ਵੱਡੀ ਗੱਲ, ਜਿਹੜੇ ਸਫਾਈ ਸੇਵਕ ਸੀਗੇ, ਉਹਨਾਂ ਨੂੰ ਇਹ ਸਫਾਈ ਸੇਵਕਾਂ ਨੂੰ ਕਿੱਟਾਂ ਵੀ ਨਹੀਂ ਦੇ ਪਾਏ। ਆਦਮੀ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਅਸੀਂ ਅੱਜ ਇੱਥੇ ਪ੍ਰੋਟੈਸਟ ਕਰ ਰਹੇ ਹਾਂ। ਸਾਰੇ ਪਟਿਆਲੇ 'ਚ ਵੱਖ-ਵੱਖ ਜਗ੍ਹਾ 'ਚ ਪ੍ਰੋਟੈਸਟ ਹੋ ਰਿਹਾ ਹੈਗਾ ਔਰ ਸਾਰੇ ਪੰਜਾਬ 'ਚ ਵੀ ਹੋ ਰਿਹਾ ਹੈਗਾ। ਅੱਜ ਭਗਵੰਤ ਮਾਨ ਦੀ ਸਰਕਾਰ ਨੇ ਪੂਰੇ 3 ਸਾਲ ਖਤਮ ਕੀਤੇ ਨੇ ਔਰ ਜੋ ਸਥਿਤੀ ਅੱਜ ਪੰਜਾਬ ਦੀ ਹੈਗੀ ਹੈ, ਇੰਨੀ ਮਾੜੀ ਹੈ, ਨਾ ਕੋਈ ਲਾਅ ਐਂਡ ਆਰਡਰ ਹੈ, ਕੋਈ punjab sarkar ਕੋਲ ਪੈਸਾ ਨਹੀਂ ਹੈ, ਪਤਾ ਨਹੀਂ ਕਿੱਥੇ ਆਪਾਂ ਪਹੁੰਚਾਂਗੇ। ਔਰ ਅਸੀਂ ਇਹਨਾਂ ਦੇ 2 ਸਾਲ ਰਹਿ ਗਏ ਨੇ। ਅਸੀਂ ਪੁੱਛਣਾ ਚਾਹੁੰਦੇ ਹਾਂ, 2 ਸਾਲਾਂ 'ਚ ਤੁਸੀਂ ਕੀ ਕਰੋਗੇ? ਸਾਡੀ ਲੇਡੀਜ਼ ਦਾ ਹੱਕ ਦੋਗੇ ਜੋ 1000 ਰੁਪਇਆ ਦੱਸਿਆ ਸੀਗਾ ਦੇਣਾ ਹੈਗਾ? ਔਰ ਲਾਅ ਐਂਡ ਆਰਡਰ ਦਾ ਕੀ ਕਰੋਗੇ ਤੁਸੀਂ? ਹਰ ਰੋਜ਼ ਮਰਡਰ ਹੋ ਰਹੇ ਨੇ। ਆਹ ਦੇਖੋ, ਮੰਦਿਰ 'ਚ ਗ੍ਰਨੇਡ ਸਿੱਟਿਆ ਅੰਮ੍ਰਿਤਸਰ 'ਚ ਔਰ ਵੱਖ-ਵੱਖ ਜਗ੍ਹਾ 'ਚ ਗ੍ਰਨੇਡ। ਇਹ ਤੀਜੀ 13ਵੀਂ ਟਾਈਮ ਹੋਇਆ ਹੈ ਅੰਮ੍ਰਿਤਸਰ ਵਿੱਚ ਹੀ। ਬਾਰਡਰ ਸਟੇਟ ਹੈ, ਅਸੀਂ ਕੁਛ ਤਾਂ ਧਿਆਨ ਰੱਖਣਾ ਚਾਹੀਦਾ ਕੀ ਹੋ ਰਿਹਾ ਹੈਗਾ। ਔਰ ਜਿਹੜੇ ਲੋਕ ਸਾਰੇ ਕਿਤੇ ਘੁੰਮ ਰਹੇ ਪੰਜਾਬ 'ਚ, ਜਿਨ੍ਹਾਂ ਨੂੰ ਸ਼ਹਿ ਮਿਲੀ ਹੋਈ ਹੈ ਲੋਕਾਂ ਦੀ, ਉਹਨਾਂ ਦੇ ਖਿਲਾਫ ਕੁਝ ਕਰਨਾ ਚਾਹੀਦਾ ਹੈ। ਕਿੰਨੇ ਕੇਸ ਆ ਰਹੇ ਨੇ, ਕਿਸੇ ਦਾ ਸਿਰ ਫਾੜਤਾ, ਕਿਸੇ ਨੂੰ ਗੋਲੀ ਮਾਰਤੀ, ਕੋਈ ਪਰਵਾਹ ਨਹੀਂ ਹੈ।
ਸਾਰਿਆਂ ਨੂੰ ਇਸ ਚੀਜ਼ ਵਾਸਤੇ ਧਿਆਨ ਦੇਣਾ ਚਾਹੀਦਾ ਪ੍ਰਸ਼ਾਸਨ ਨੂੰ ਔਰ ਉਹ ਲੋਕਾਂ ਨੂੰ ਫੜਨਾ ਚਾਹੀਦਾ ਹੈਗਾ। ਇਹ ਸਾਡੀ ਰਿਕੁਐਸਟ ਹੈਗੀ ਹੈ ਔਰ ਅਸੀਂ ਇਸ ਤਰ੍ਹਾਂ ਹੀ ਪ੍ਰਦਰਸ਼ਨ ਕਰਦੇ ਰਵਾਂਗੇ ਜਦ ਤੱਕ ਸਰਕਾਰ ਕੁਝ ਐਕਸ਼ਨ ਨਹੀਂ ਲੈਂਦੀ।
ਮੈਮ, ਇਹ ਪ੍ਰਦਰਸ਼ਨ ਤੁਹਾਡਾ ਹੁਣ ਕਿੰਨੇ ਸਮੇਂ ਤੱਕ ਜਿਹੜਾ ਕਰੋਗੇ ਤੁਸੀਂ?
ਸਾਡਾ ਅੱਜ ਅੱਧੇ ਘੰਟੇ ਲਈ ਹੈ ਸਾਰੇ ਕਿਤੇ ਔਰ ਅਸੀਂ ਵੱਡੇ ਸਟੇਟ ਫੰਕਸ਼ਨ ਵੀ ਕਰਾਂਗੇ, ਉਹ ਡੇਟਾ ਤੁਹਾਨੂੰ ਦੱਸ ਦਾਂਗੇ।
ਮੈਂ ਇੱਕ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਚਲਾਇਆ ਗਿਆ, ਉਹਨੂੰ ਤੁਸੀਂ ਕਿਵੇਂ ਦੇਖਦੇ ਹੋ ਭਗਵੰਤ ਮਾਨ ਸਰਕਾਰ ਵੱਲੋਂ?
ਪੜ੍ਹਦੇ ਹਾਂ ਜੀ ਕਿ ਇਹਨੂੰ ਫੜ ਲਿਆ, ਉਹਨੂੰ ਫੜ ਲਿਆ, ਪਰ ਮੈਨੂੰ ਕਈ ਜਗ੍ਹਾ ਐਸੀਆਂ ਪਤਾ ਹੈਗੀਆਂ ਜਿੱਥੇ ਨਸ਼ਾ ਆਮ ਵਿਕ ਰਿਹਾ ਹੈਗਾ ਔਰ ਲੋਕਾਂ ਨੂੰ ਪਤਾ ਹੈ, ਪ੍ਰਸ਼ਾਸਨ ਨੂੰ ਪੂਰਾ ਪਤਾ ਹੈ ਕਿੱਥੇ ਕੀ ਹੋ ਰਿਹਾ ਹੈ। ਪਹਿਲੇ ਉਹਨਾਂ ਨੂੰ ਫੜਨ ਨਾ, ਫਿਰ ਅਸੀਂ ਮੰਨਾਂਗੇ ਕੁਝ।
ਪਿਛਲੇ 6 ਮਹੀਨਿਆਂ ਦੇ ਵਿੱਚ ਜੀ 10 ਤੋਂ 15 ਜਿਹੜੇ ਹਮਲੇ ਹੋ ਚੁੱਕੇ ਨੇ ਤੇ ਸੀਐਮ ਸਾਹਿਬ ਕਹਿੰਦੇ ਨੇ ਵੀ ਪੰਜਾਬ ਦੇ ਵਿੱਚ ਜਿਹੜੀ ਕਾਨੂੰਨ ਵਿਵਸਥਾ ਉਹ ਸਹੀ ਹੈ, ਪੰਜਾਬ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹਨੂੰ ਕਿਵੇਂ ਦੇਖ?
ਦੇਖੋ, ਇਹ 5-6 ਨਹੀਂ ਹੈ, ਅੱਜ 13ਵਾਂ ਹੋਇਆ ਗ੍ਰੇਨੇਡ ਅਟੈਕ ਅੰਮ੍ਰਿਤਸਰ ਚ ਕੱਲ। ਔਰ ਬਾਰਡਰ ਹੈਗਾ, ਬਾਰਡਰ ਦੇ ਤੁਸੀਂ ਧਿਆਨ ਨਹੀਂ ਕਰ ਸਕਦੇ, ਤੁਸੀਂ ਫੜ ਨਹੀਂ ਸਕਦੇ ਲੋਕਾਂ ਨੂੰ। ਅੱਜ ਬਿਆਨ ਆਇਆ ਹੈਗਾ ਕਿ ਪਾਕਿਸਤਾਨ ਤੋਂ ਲੋਕ ਕਰ ਰਹੇ ਨੇ, ਏਜੰਸੀਜ਼ ਜੋ ਕਰ ਰਹੀਆਂ ਨੇ, ਜਿਹੜਾ ਐਸਐਸਪੀ ਨੇ ਕੀਤਾ ਹੈਗਾ ਅੰਮ੍ਰਿਤਸਰ। ਜੇ ਤੁਹਾਨੂੰ ਪਤਾ ਹੈਗਾ, ਬਾਰਡਰ ਸਿਕਿਉਰਿਟੀ ਚੁੱਕੋ, ਸਿਕਿਉਰਿਟੀ ਥਾਂ ਥਾਂ ਲਾਓ। ਇਹ ਥੋੜਾ ਨਹੀਂ ਹੈ ਕਿ ਕੋਈ ਲੋਕ ਲਾਅ ਐਂਡ ਆਰਡਰ ਖਰਾਬ ਕਰਨ ਲੱਗੇ ਨੇ ਪੰਜਾਬ ਦਾ। ਪੰਜਾਬ ਕਿਹਦੇ ਹੱਥਾਂ 'ਚ ਹੈ? ਆਪ ਸਰਕਾਰ ਦੇ ਹੱਥਾਂ 'ਚ ਹੈ ਨਾ।
ਪ੍ਰਧਾਨ ਜੀ, ਅੱਜ ਪ੍ਰਦਰਸ਼ਨ ਕੀਤਾ ਜਾ ਰਿਹਾ, ਉਸ ਬਾਰੇ ਜਾਣਕਾਰੀ।
ਅੱਜ ਭਾਰਤੀ ਜਨਤਾ ਪਾਰਟੀ ਪੂਰੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਦੇ 3 ਸਾਲ ਜੋ ਉਹਨਾਂ ਨੇ ਨਾਕਾਮੀ ਕਰੀ ਹੈ, 3 ਸਾਲ 'ਚ ਜੋ ਉਹਨਾਂ ਨੇ ਝੂਠੇ ਵਾਅਦੇ ਕਰੇ ਹੈ, ਜੋ ਉਹਨਾਂ ਨੇ ਚੋਣ ਮੈਨੀਫੈਸਟੋ ਜਾਰੀ ਕੀਤਾ ਸੀਗਾ, ਉਹ ਉਹਨਾਂ ਵਿੱਚੋਂ ਜਿਹੜੇ ਵਾਅਦੇ ਸੀਗੇ ਕੁਝ ਵੀ ਪੂਰਾ ਨਹੀਂ ਕਰ ਪਾਏ। ਚਾਹੇ ਆਪਾਂ ਲਾ ਲਈਏ 1000 ਰੁਪਏ ਮਹੀਨਾ ਮਹਿਲਾਵਾਂ ਨੂੰ ਦੇਣਾ ਸੀ, ਉਹ ਹਜੇ ਤੱਕ ਉਹਨਾਂ ਨੇ ਨਹੀਂ ਦਿੱਤਾ। ਬੇਅਦਬੀ ਦੇ ਜਿਹੜੇ ਕਾਤਲ ਉਹਨਾਂ ਨੇ ਫੜਨੇ ਸੀਗੇ, ਹਜੇ ਤੱਕ ਉਹ ਉਹਨਾਂ ਨੇ ਨਹੀਂ ਫੜੇ। ਐਮਐਸਪੀ ਜਿਹੜੀ ਉਹਨਾਂ ਨੇ ਦੇਣੀ ਸੀਗੀ, ਉਹ ਹਜੇ ਤੱਕ ਨਹੀਂ ਦਿੱਤੀ। ਭ੍ਰਿਸ਼ਟਾਚਾਰ ਜਿਹੜਾ ਸੀਗਾ ਇਹਨਾਂ ਦੀ ਸਰਕਾਰ ਦੇ ਵਿੱਚ ਇੰਨਾ ਵੱਧ ਚੁੱਕਿਆ ਹੈ, ਲੋਕਾਂ ਦੇ ਕੰਮ ਨਹੀਂ ਹੋ ਰਹੇ, ਕੁਝ ਨਹੀਂ ਹੋ ਰਿਹਾ। ਸਭ ਤੋਂ ਵੱਡੀ ਗੱਲ ਸਫਾਈ, ਜਿਹੜੇ ਸਫਾਈ ਸੇਵਕ ਸੀਗੇ ਉਹਨਾਂ ਨੂੰ, ਇਹ ਸਫਾਈ ਸੇਵਕਾਂ ਨੂੰ ਕਿੱਟਾਂ ਵੀ ਨਹੀਂ ਦੇ ਪਾਏ। 24 ਘੰਟੇ ਬਿਜਲੀ ਦੇਣ ਦਾ ਜਿਹੜਾ ਇਹਨਾਂ ਨੇ ਵਾਅਦਾ ਕੀਤਾ ਸੀਗਾ, ਉਹ ਨਹੀਂ ਦਿੱਤਾ। 5 ਘੰਟੇ ਜਿਹੜਾ 5 ਰੁਪਏ ਪ੍ਰਤੀ ਯੂਨਿਟ ਇਹਨਾਂ ਨੇ ਕਿਹਾ ਸੀਗਾ ਅਸੀਂ ਬਿਜਲੀ ਮੁਹਿੰਮ ਦੇਵਾਂਗੇ, ਉਹ ਇਹਨਾਂ ਨੇ ਦਿੱਤਾ। ਲਾ ਐਂਡ ਆਰਡਰ ਦੀ ਜਿਹੜੀ ਸਥਿਤੀ ਹੈ ਪੂਰੇ ਪੰਜਾਬ ਦੇ ਵਿੱਚ ਤੁਸੀਂ ਦੇਖ ਹੀ ਰਹੇ ਹੋ ਕੀ ਹਾਲ ਹੋ ਰਿਹਾ। ਹੁਣ ਇਹ ਨਸ਼ਾ ਮੁਕਤੀ ਦੀ ਗੱਲ ਕਰਦੇ ਨੇ, 3 ਸਾਲ ਤੱਕ ਇਹਨਾਂ ਨੇ ਨਸ਼ਾ ਕਿਉਂ ਨਹੀਂ ਰੋਕਿਆ ਜੀ? ਹੁਣ ਇਹ ਕਹਿੰਦੇ ਕਿ ਅਸੀਂ ਬੰਦੇ ਫੜ ਲਏ, ਪਹਿਲਾਂ ਕਿੱਥੇ ਸੀਗੇ? It means 3 ਸਾਲ ਨਸ਼ਾ ਪੂਰਾ ਇਹਨਾਂ ਨੇ ਬਕਵਾਇਆ, ਪੂਰਾ punjab sarkar ਦਾ ਇਹਦੇ ਵਿੱਚ ਹੱਥ ਸੀਗਾ, ਪਰ 3 ਸਾਲ ਇਹ ਕਿਉਂ ਚੁੱਪ ਰਹੇ? ਹੁਣ ਕਿਉਂ ਕਹਿ ਰਹੇ ਅਸੀਂ ਨਸ਼ਾ ਵਾਲਿਆਂ ਦੇ ਘਰ ਤੋੜ ਰਹੇ ਹਾਂ? ਪਹਿਲਾਂ ਕਿਉਂ ਨਹੀਂ ਤੋੜੇ? ਇਹਨਾਂ ਨੂੰ ਪਹਿਲਾਂ ਪਤਾ ਨਹੀਂ ਸੀ ਨਸ਼ਾ ਕਿੱਥੇ ਵਿਕਦਾ? ਸ਼ਹਿਰ ਦੇ ਵਿੱਚ ਜੂਏ ਦੀ ਦੁਕਾਨਾਂ ਇਹਨਾਂ ਦਾ ਆਮ ਆਦਮੀ ਪਾਰਟੀ ਦਾ ਪ੍ਰਧਾਨ ਪਟਿਆਲੇ ਦਾ, ਉਹ ਕਹਿ ਰਿਹਾ ਕਿ ਮੈਂ ਜੂਏ ਦੀ ਦੁਕਾਨ ਬੰਦ ਕਰਾਤੀ 34 ਨੰਬਰ ਵਾਰਡ 'ਚ। ਕੀ ਪੂਰੇ ਪੰਜਾਬ ਦੇ ਜਿਹੜੇ ਇਹਨਾਂ ਦੇ ਪਟਿਆਲੇ ਦੇ ਐਮਸੀ ਦੇ ਵਿੱਚ ਜੂਏ ਦੀ ਦੁਕਾਨਾਂ ਨਹੀਂ ਚੱਲ ਰਹੀਆਂ? ਉਹ ਆਮ ਆਦਮੀ ਪਾਰਟੀ ਦੇ ਪਟਿਆਲੇ ਦੇ ਪ੍ਰਧਾਨ ਨੇ, ਨਾ ਕਿ ਇਕੱਲੇ ਇੱਕ ਵਾਰਡ ਦੇ ਪ੍ਰਧਾਨ ਨੇ। ਉਹਨਾਂ ਨੂੰ ਪੂਰੇ ਪਟਿਆਲੇ ਦੇ ਵਿੱਚ ਜਾ ਕੇ ਦੇਖਣਾ ਚਾਹੀਦਾ ਕਿ ਕਿੱਥੇ ਕਿੱਥੇ ਜੂਏ ਦੀ ਦੁਕਾਨਾਂ ਚੱਲ ਰਹੀਆਂ, ਕਿੱਥੇ ਕਿੱਥੇ ਸੱਟੇ ਦਾ ਕੰਮ ਚੱਲ ਰਿਹਾ। ਇਹ ਜਿਹੜੇ ਨਕਾਮੀ ਦੇ 3 ਸਾਲ ਸੀਗੇ, ਅੱਜ ਪੂਰੇ ਪੰਜਾਬ ਦੇ ਵਿੱਚ, ਪਟਿਆਲਾ ਦੇ ਵਿੱਚ ਬੀਬਾ ਜੈਇੰਦਰ ਕੌਰ ਜੀ, ਸਾਡੇ ਜ਼ਿਲ੍ਹਾ ਅਧਿਅਕਸ਼ ਵਿਜੇ ਕੂਕਾ ਜੀ ਦੀ ਅਗਵਾਈ ਦੇ ਵਿੱਚ ਸਾਰੇ ਵਾਰਡਾਂ ਦੇ ਵਿੱਚ, ਸਾਰੇ ਚੌਂਕਾਂ ਦੇ ਵਿੱਚ ਅੱਜ ਜਿਹੜੇ ਹੈਗੇ ਆ ਅਨੀਲ ਆਪਣਾ ਪ੍ਰਦਰਸ਼ਨ ਕੀਤੇ ਜਾ ਰਹੇ ਆ। ਸਾਡੇ ਉਰੇ ਸੀਨੀਅਰ ਨੇਤਾ ਜਿਹੜੇ ਮੁੱਖ ਰੂਪ 'ਚ ਜਿਹੜਾ ਉਰੇ ਪਹੁੰਚੇ ਨੇ ਸਾਡੇ ਅਨੀਲ ਮੰਗਲਾ ਜੀ, ਅਸੀਂ ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਕਿ ਆਪਣਾ ਸਮਾਂ ਕੱਢ ਕੇ ਉਰੇ ਅੱਜ ਇਹ ਪਹੁੰਚੇ। ਤੇ ਅਸੀਂ ਬੇਨਤੀ ਕਰਦੇ ਹਾਂ ਫੇਰ ਦੁਬਾਰਾ ਕਿ ਜਿਹੜੇ ਇਹਨਾਂ ਨੇ ਵਾਅਦੇ ਕੀਤੇ ਨੇ ਉਹ ਜਲਦ ਤੋਂ ਜਲਦ ਪੂਰਾ ਕਰਨ, ਕਿਉਂਕਿ ਮਹਿਲਾਵਾਂ ਦੇ 3 ਸਾਲ ਹੋ ਗਏ ਹੈ। ਜੇ 1000 ਰੁਪਏ ਮਹੀਨਾ ਕਹਿੰਦੇ ਸੀਗੇ ਤਾਂ 36,000 ਰੁਪਇਆ 3 ਸਾਲਾਂ ਦਾ ਹੋ ਗਿਆ, ਉਹ ਉਹਨਾਂ ਨੂੰ ਦੇਣਾ ਚਾਹੀਦਾ। ਮੈਂ ਫੇਰ ਬੇਨਤੀ ਕਰਦਾ ਕਿ ਪੰਜਾਬ ਦੇ ਜਿਹੜੇ ਲੋਕ ਨੇ ਬਹੁਤ ਹੀ ਦਿਲੋਂ ਵੋਟਾਂ ਪਾਉਣ ਵਾਲੇ ਲੋਕ ਨੇ, ਪਰ ਹੁਣ punjab sarkar ਬਹੁਤ ਹੀ ਜਲਦ ਜਲਦ ਭਾਜਪਾ ਦੀ ਸਰਕਾਰ ਪੰਜਾਬ ਦੇ ਵਿੱਚ ਬਣਨ ਵਾਲੀ ਹੈ। ਤੁਸੀਂ ਦਿੱਲੀ ਦੇ ਵਿੱਚ ਵੀ ਦੇਖਿਆ, 10 ਸਾਲ ਇਹਨਾਂ ਨੇ ਝੂਠ ਬੋਲਿਆ, ਪਰ ਲੋਕਾਂ ਨੇ, ਦਿੱਲੀ ਦੇ ਲੋਕਾਂ ਨੇ ਇਹਨਾਂ ਨੂੰ ਇਸ ਵਾਰ ਮੂੰਹ ਤੋੜ ਜਵਾਬ ਦਿੱਤਾ। ਐਵੇਂ ਹੀ 2027 ਦੇ ਵਿੱਚ ਪੰਜਾਬ ਦੀ ਜਨਤਾ ਵੀ ਇਹਨਾਂ ਨੂੰ ਮੂੰਹ ਤੋੜ ਜਵਾਬ ਦੇਊਗੀ।
ਠੀਕ।